ਡੇਰਾ ਜਗਮਾਲ ਵਾਲੀ ਨੂੰ ਆਖਰਕਾਰ ਵਿਵਾਦਾਂ ਤੋਂ ਬਾਅਦ ਨਵੇਂ ਡੇਰਾ ਮੁਖੀ ਮਿਲ ਗਏ ਨੇ। ਅੱਜ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਿਰਸਾ ਡੇਰਾ ਪਹੁੰਚਦੇ ਨੇ ਜਗਮਾਲ ਵਾਲੀ ਦੇ ਵਿੱਚ ਤੇ ਉੱਥੇ ਸੰਤ ਬਰਿੰਦਰ ਢਿੱਲੋਂ ਦੀ ਦਸਤਾਰਬੰਦੀ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਅਗਸਤ ਮਹੀਨੇ ਦੇ ਵਿੱਚ ਇਸ ਡੇਰੇ ਦੇ ਮੁਖੀ ਸੰਤ ਵਕੀਲ ਸਾਹਿਬ ਦੀ ਜਿਹੜੀ ਹੈ ਉਹ ਮੌਤ ਹੋ ਗਈ ਸੀ, ਉਹ ਅਕਾਲ ਚਲਾਣਾ ਕਰ ਗਏ ਸੀ। ਤਾਂ ਉਸ ਤੋਂ ਬਾਅਦ ਇੱਕ ਵਿਵਾਦ ਵੀ ਖੜਾ ਹੋ ਗਿਆ ਸੀਗਾ ਡੇਰੇ ਦੀ ਗੱਦੀ ਨੂੰ ਲੈ ਕੇ। ਹਾਲਾਂਕਿ ਇੱਕ ਵੀਡੀਓ ਵੀ ਆਇਆ ਸੀਗਾ ਸਾਹਮਣੇ ਜਿਹਦੇ ਵਿੱਚ ਸੰਤ ਵਕੀਲ ਜਿਹੜੇ ਆ ਉਹ ਡੇਰੇ ਦਾ ਮੁਖੀ ਬਰਿੰਦਰ ਢਿੱਲੋਂ ਹੁਣਾਂ ਨੂੰ ਨਾਮਜ਼ਦ ਕਰ ਰਹੇ ਸੀ, ਪਰ ਵਿਵਾਦ ਬਾਦਸਤੂਰ ਜਾਰੀ ਰਿਹਾ। ਪਰ ਅੱਜ ਆਖਰਕਾਰ ਬਰਿੰਦਰ ਢਿੱਲੋਂ ਹੁਣਾਂ ਦੀ ਦਸਤਾਰਬੰਦੀ ਕਰ ਦਿੱਤੀ ਗਈ। ਇਸ ਮੌਕੇ ਬਲਜੀਤ ਸਿੰਘ ਦਾਦੂਵਾਲ ਵੀ ਮੌਜੂਦ ਸੀਗੇ। ਗੁਰਿੰਦਰ ਢਿੱਲੋਂ ਹੁਣਾਂ ਦੇ ਨਾਲ ਨਵੇਂ ਮੁਖੀ ਜਿਹੜੇ ਜਸਦੀਪ ਸਿੰਘ ਗਿੱਲ ਨੇ ਉਹ ਵੀ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਡੇਰਾ ਬਿਆਸ ਦੀ ਗੱਦੀ ਸੰਭਾਲਣੀ ਹੈ, ਜਿਨ੍ਹਾਂ ਨੂੰ ਗੱਦੀ ਨਸ਼ੀਨ ਐਲਾਨ ਦਿੱਤਾ ਗਿਆ ਹੈ, ਜਿਹੜੇ ਉੱਤਰਾਧਿਕਾਰੀ ਹੋਣਗੇ ਡੇਰਾ ਬਿਆਸ ਦੇ। ਔਰ ਇਸ ਦੌਰਾਨ ਜਿਹੜਾ ਡੇਰਾ ਜਗਮਾਲ ਵਾਲੀ, ਜਿਹੜਾ ਕਿ ਡੇਰਾ ਸਿਰਸਾ ਦੇ ਵਿੱਚ ਹੀ ਹੈ, ਜਿੱਥੇ ਡੇਰਾ ਸੱਚਾ ਸੌਦਾ ਵੀ ਹੈ, ਉੱਥੇ ਹੀ ਉਸੇ ਜ਼ਿਲ੍ਹੇ ਦੇ ਵਿੱਚ ਇਹ ਡੇਰਾ ਹੈ ਤੇ ਇੱਥੇ ਵਿਵਾਦ ਖੜਾ ਹੋ ਗਿਆ ਸੀਗਾ, ਪਰ ਅੱਜ ਇਹ ਵਿਵਾਦ ਸ਼ਾਂਤ ਹੋ ਗਿਆ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਅਧਿਕਾਰਕ ਤੌਰ ਦੇ ਉੱਤੇ ਸੰਗਤ ਦੇ ਵਿੱਚ ਬਾਬਾ ਬਰਿੰਦਰ, ਜਿਨ੍ਹਾਂ ਨੂੰ ਸੰਤ ਬਰਿੰਦਰ ਵੀ ਕਹਿੰਦੇ ਆ, ਉਹਨਾਂ ਦੀ ਦਸਤਾਰਬੰਦੀ ਕਰ ਦਿੱਤੀ ਹੈ।
ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ, ਠੀਕ ਹੈ? ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ, ਠੀਕ ਹੈ? ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ, ਠੀਕ ਹੈ? ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ
और हम दोनों इकट्ठे पढ़ते थे, महाराज चरण सिंह जी और मेरे साथ। तो फिर आपने वो गद्दी निकाल के तो फिर आप
ਜਾਓ ਬਿੰਦੀ, ਜਾਣ ਦਿਓ, ਜਾਣ ਦਿਓ।
आगे क्या जो
ਰਾਜਨ ਰਾਜਨ ਬੁਲਾਓ, ਫੋਨ ਫੋਨ।
ਬੈਠ ਜਾਓ ਜੀ, ਬਹਿ ਜਾਓ, ਬੇਨਤੀ, ਬਹਿ ਜਾਓ ਜੀ, ਬਹਿ ਜਾਓ।